ਰਾਜਪੁਰ ਪਿੰਡ ਵਿੱਚ ਦੋ ਵਿਅਕਤੀ ਰਹਿੰਦੇ ਸਨ। ਇੱਕ ਦਾ ਨਾਮ ਰਾਮ ਅਤੇ ਦੂਜੇ ਦਾ ਨਾਮ ਸ਼ਾਮ ਸੀ। ਦੋਵੇਂ ਬਹੁਤ ਆਲਸੀ ਸਨ ਅਤੇ ਕਿਸਮਤ ਉੱਪਰ ਵਿਸ਼ਵਾਸ ਕਰਦੇ ਸਨ। ਰਾਮ ਕਹਿੰਦਾ ਹੈ,
ਜੇਕਰ ਰਾਜਾ ਬਿਕਰਮ ਸਿੰਘ ਮੈਨੂੰ ਕੁਝ ਦੇ ਦਿੰਦਾ ਹੈ ਤਾਂ ਹੀ ਮੇਰਾ ਗੁਜ਼ਾਰਾ ਹੁੰਦਾ ਹੈ, ਨਹੀਂ ਤਾਂ ਮੇਰੇ ਕੋਲ ਕੁਝ ਵੀ ਨਹੀਂ ਹੈ।
ਅਤੇ ਸ਼ਾਮ ਕਹਿੰਦਾ ਹੈ,
ਭਗਵਾਨ ਭੋਲੇਨਾਥ ਜੀ ਜੇਕਰ ਮੈਨੂੰ ਕੁਝ ਦਿੰਦੇ ਹਨ ਤਾਂ ਹੀ ਮੇਰਾ ਗੁਜ਼ਾਰਾ ਹੋ ਜਾਂਦਾ ਹੈ, ਉਸ ਤੋਂ ਬਿਨਾਂ ਮੇਰੇ ਕੋਲ ਕੁਝ ਵੀ ਨਹੀਂ ਹੈ।
ਇੱਕ ਦਿਨ ਰਾਜੇ ਨੇ ਦੋਵਾਂ ਨੂੰ ਆਪਣੇ ਮਹਿਲ ਵਿੱਚ ਬੁਲਾਇਆ ਅਤੇ ਇਹ ਗੱਲਾਂ ਉਹਨਾਂ ਦੇ ਮੂੰਹੋਂ ਸੁਣੀਆਂ। ਰਾਜਾ ਬਿਕਰਮ ਸਿੰਘ ਨੇ ਇੱਕ ਗੋਲ ਕੱਦੂ ਮੰਗਵਾਇਆ ਅਤੇ ਉਸ ਦੇ ਬੀਜ ਕੱਢ ਕੇ ਰਾਮ ਨੂੰ ਦੇ ਦਿੱਤੇ, ਜਿਸ ਦਾ ਇਹ ਮੰਨਣਾ ਸੀ ਕਿ ਰਾਜਾ ਹੀ ਜੋ ਕੁਝ ਦਿੰਦਾ ਹੈ, ਉਸੇ ਨਾਲ ਹੀ ਉਸ ਦਾ ਗੁਜ਼ਾਰਾ ਹੁੰਦਾ ਹੈ। ਰਾਜਾ ਨੂੰ ਵੀ ਲੱਗਣ ਲੱਗਿਆ ਸੀ ਕਿ ਮੈਂ ਹੀ ਦਾਤਾ ਹਾਂ। ਰਾਮ ਉਸ ਕੱਦੂ ਨੂੰ ਲੈ ਕੇ ਬਹੁਤ ਖੁਸ਼ ਹੋਇਆ ਅਤੇ ਬਾਜ਼ਾਰ ਵਿੱਚ ਜਾ ਕੇ ਉਸ ਨੂੰ 4 ਪੈਸਿਆਂ ਵਿੱਚ ਵੇਚ ਆਇਆ। ਥੋੜ੍ਹੀ ਦੇਰ ਬਾਅਦ ਉੱਧਰੋਂ ਦੀ ਸ਼ਾਮ ਜਾ ਰਿਹਾ ਸੀ, ਜੋ ਸੋਚਦਾ ਸੀ ਕਿ ਭਗਵਾਨ ਸ਼ਿਵ ਜੀ ਉਸ ਨੂੰ ਜੋ ਕੁਝ ਵੀ ਦਿੰਦੇ ਹਨ, ਉਸੇ ਨਾਲ ਹੀ ਉਸ ਦਾ ਗੁਜ਼ਾਰਾ ਹੁੰਦਾ ਹੈ। ਸ਼ਾਮ ਨੇ ਉਸ ਕੱਦੂ ਨੂੰ ਦੁਕਾਨਦਾਰ ਤੋਂ 6 ਪੈਸਿਆਂ ਵਿੱਚ ਖਰੀਦ ਲਿਆ। ਸ਼ਾਮ ਨੇ ਕੱਦੂ ਨੂੰ ਘਰ ਲਿਆਂਦਾ। ਜਦੋਂ ਉਹ ਉਸ ਕੱਦੂ ਨੂੰ ਸਬਜ਼ੀ ਬਣਾਉਣ ਲਈ ਕੱਟਣ ਲੱਗਿਆ ਤਾਂ ਪੈਸਿਆਂ ਦੀ ਵਰਖਾ ਹੋਣ ਲੱਗੀ। ਉਸ ਨੂੰ ਬੜੀ ਹੈਰਾਨੀ ਹੋਈ। ਇਹ ਗੱਲ ਰਾਜੇ ਕੋਲ ਵੀ ਪਹੁੰਚ ਗਈ। ਰਾਜੇ ਦਾ ਘਮੰਡ ਟੁੱਟ ਗਿਆ। ਸਾਰੀ ਗੱਲ ਜਾਣਨ ਤੋਂ ਬਾਅਦ ਰਾਜੇ ਨੇ ਕਿਹਾ, ਭਗਵਾਨ ਹੀ ਅਸਲੀ ਦਾਤਾ ਹੈ, ਉਸ ਤੋਂ ਵੱਡਾ ਕੋਈ ਹੋਰ ਦਾਤਾ ਨਹੀਂ ਹੈ। ਹੁਣ ਰਾਜੇ ਨੂੰ ਗਿਆਨ ਹੋ ਗਿਆ ਸੀ।